रामलीला का नाटक क्लब खारड ਵੱਲੋਂ سارے شہر ਦੇ ਨਿਵਾਸੀਆਂ ਨੂੰ ਆਉਣ ਵਾਲੇ ਦਿਹਵਾਰਾਂ ਦੀਆਂ ਲੱਖ ਲੱਖ ਵਧਾਈਆਂ ਤੇ रामलीला ਦਾ ਜੋ বনਚਰ ਹੈ 1 ਅਕਤੂਬਰ 2024 ਤੋਂ ਲੈ ਕੇ 13 ਅਕਤੂਬਰ 2024 ਤੱਕ ਕੀਤਾ ਜਾਏਗਾ। प्रतिपदा वर्तमान द्वितीय तिथि एकदने मंगळਵਾਸਨ। ਆਦਿ ਹਮ ਸਰਵਸ਼ੰ ਦੇਵਨ ਸਮੁਖੇ ਸਰਵਸ਼ੰ ਗਣ ਸਮੁਖੇ ਕੁਲ ਦੇਵਤਾਵਸ ਸ਼ਾਨ ਦੇਵਤਾ ਇਸ ਦੇਵਤਾ ਹਨ ਰਾਮ ਦੇਵ ਸਾ ਨਗਰ ਖੇੜਾ ਫੇ ਤੁ ਸਰਬ ਸ਼ੰਮ ਦੀਮਸਮਖਿਆ ਆਪਣਾ ਨਮਨ करिए। से परिवार भगवान श्री राम रामलीला ड्राम क्लब सदस्य राम महा सब परिवार से भगवान श्रीरामली सीधा चर्सा दिन एक पूजन नवीन लता सद्बुद्धि सद्विद्यादीन सुख समृद्धि नवीन लता पूजनाषुमच अहंक्ये तन्न सर

नीलाम भोजशाल गम सीखातम भाग पाण महाचारु चापम नमा राम रघुम शुरु ब्रमा गुर गुरुदेव महेश गुरु साक्षात्मह तस्में कृष्ण सो गंगा जम गंगे हजम गुदाव सरस्वती रमदास काबे दल अस्म सन्न श्री गंगाई ਜਾ ਚੁ ਕੋ ਆਪਣੇ ਹਮਕੇ ਵੀ ਹਰਤ ਜੀਤ ਦੇ ਵਕਿੰਦ ਰਵਤੂ ਬਾਰ ਸਰਬਾ ਬਗਵਾਨ ਜੈਸ਼ਕਮੇ ਦੀ ਪੁੰਨੀ ਕਾ ਪ੍ਰੂਸ ਬਿਹੰਤਰਾ ਜੀ ਪੁੰਨੀ ਦਾ ਆਸ਼ਾ ਪਨਾ ਤੁਮ ਬਾ ਹਮ ਸਰਗਤ ਕਰੋ ਜੀ ਮਾਰੀ ਓਮ ਕੇਸ਼ਵਾਯ ਨਮਹ ਨਾਰਾਇਣ ਹੰ ਗੋਵਿੰਦਾਯ ਨਮੋ ਨਮਹ ਕੇਸ਼ਵਾਯ ਨਮਹ ਨਾਰਾਇਣ ਹੰ ਗੋਵਿੰਦਾਯ ਨਮੋ ਨਮਹ ਦੋਦਾਲ ਸ਼ੰਭਾਨ ਤੁਮ ਬਹੁਤ ਮੂਸ਼ੀ ਬੋਮਾਨ ਮੰਮਾ ਦੇਵਾਯਨ ਭਾਤਮਾਲ ਮੋਸਤੋ ਬਨਸ਼ੀ ਗੋਮ ਦੇਵਾਯਨ ਸਿੰਦੂ ਚਾਵਲ ਅਨੁਸ਼ਕਜੀ ਗੋਮ ਦੇਵਾਯਨ

ਸਾਰੇ ਮਾਇਲੇ ਨੂੰ ਬੋਲੇ ਨੂੰ ਨਾਰਾ ਮੈਂ ਸਾਰੇ ਮਾਇਲੇ ਨੂੰ ਛਾਣ ਉਸ ਬੋਲੇ ਨੂੰ ਮਾਇਲੇ ਨੂੰ ਪਾਕ ਮੈਨ ਉਹਨਾਂ ਨੂੰ ਸਮਾਤ ਮਾਇਲੇ ਸ਼੍ਰੀ ਰਾਮੁਨਿਲਾ ਟਰਾਵਟਿਕ ਕਲਬ ਖਰੜ ਵੱਲੋਂ ਸਾਰੇ ਸ਼ਹਿਰ ਦੇ ਵਸਨੀਕਾਂ ਨੂੰ ਆਉਣ ਵਾਲੇ ਤਿਉਹਾਰਾਂ ਦੀਆਂ ਲੱਖ ਲੱਖ ਵਧਾਈਆਂ ਇਸ ਤੋਂ ਆਉਣ ਵਾਲੇ ਤਿਉਹਾਰਾਂ ਦੇ ਫਲੈਕਸ ਵਿੱਚ ਅਸੀਂ ਸ਼੍ਰੀ ਰਾਮ ਲੀਲਾ ਡਰਾਮਾ ਟਿਕ ਕਲਬ ਖਰੜਵੱਲੋਂ ਸ਼੍ਰੀ ਜਾਨਦੇਵ ਦੀ ਰਾਮ ਲੀਲਾ ਪੇਸ਼ ਕਰਦੇ ਆ ਤੇ ਉਹ ਰਾਮ ਲੀਲਾ ਦੇ ਸੰਬੰਧ ਵਿੱਚ ਅੱਜ ਸਾਡੀ ਮੀਟਿੰਗ ਸਾਡੇ ਸਟੇਜ ਤੇ ਹੋਈ ਹੈ ਅਤੇ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਹੈ ਕਿ ਬਹੁਤ ਹੀ ਜੋਸ਼ੋਖ ਰੋਸ ਨਾਲ ਉਸੇ ਤਰੀਕੇ ਨਾਲ ਜਿੱਦਾਂ ਅੱਜ ਤੱਕ ਪਹਿਲਾ ਰਾਮ ਲੀਲਾ ਕਰਦੇ ਆ ਰਹੇ ਆਂ ਉਸੇ ਨਾਲੋਂ ਵੀ ਵੱਧ ਪੜ ਚੜ ਕੇ ਅਸੀਂ ਰਾਮ ਲੀਲਾ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਾਂਗੇ ਤੇ ਇਹ ਵੀ ਫੈਸਲਾ ਲਿਆ ਗਿਆ ਹੈ ਕਿ ਰਾਮਨਿਲਾ ਦਾ ਜੋ ਬੰਚਰ ਹੈ 1 ਅਕਤੂਬਰ 2024 ਤੋਂ ਲੈ ਕੇ 13 ਅਕਤੂਬਰ 2024 ਤੱਕ ਕੀਤਾ ਜਾਏਗਾ ਤੇ ਇਸ ਵਾਰੀ ਰਾਮਨਿਲਾ ਦੇ ਅੰਦਰ ਸਾਨੂੰ ਬਹੁਤ ਨਵੇਂ-ਨਵੇਂ ਸ਼ਿਲ ਦਿਖਾਉਣ ਨੂੰ ਮਿਲਣਗੇ ਤੇ ਨਵੇਂ-ਨਵੇਂ ਕਲਾਕਾਰਾਂ ਦਾ ਵੀ ਅਸੀਂ ਤੁਹਾਡੇ ਨਾਲ ਐਕ ਇੰਟਰੋਡਿਊਸਟ ਕਰਾਵਾਂਗੇ ਤੁਹਾਡੀ ਮੁਲਾਕਾਤ ਕਰਾਵਾਂਗੇ ਤੇ ਸਾਡਾ ਤੁਹਾਨੂੰ ਇਹ ਸਹਿਯੋਗ ਹੈ ਕਿ ਸਾਡੀ ਵੱਧ ਚੱਦ ਕੇ ਤੁਸੀਂ ਜਾ ਕੇ ਸਾਡੀ ਮਦਦ ਕਰਨੀ ਹੈ ਹਰੇਕ ਤਰੀਕੇ ਨਾਲ ਤਾਂ ਕਿ ਅਸੀਂ ਰਾਮ ਲੀਲਾ ਹੈ ਜੋ ਜਿਹੜੀ ਵੱਧ ਵੱਧ ਅੱਛੇ ਤੇ ਅੱਛੇ ਤਰ੍ਹਾਂ ਦਿਖਾ ਸਕੀਏ ਬਹੁਤ ਬਹੁਤ ਧੰਨਵਾਦ ਤੁਹਾਨੂੰ ਰਾਮ ਲੀਲਾ ਦੇ ਬਾਰੇ ਇੱਕ ਵਾਰੀ ਫੇਰ ਦੱਸੀਏ 20 ਅਕਤੂਬਰ ਤੋਂ ਸ਼ੁਰੂ ਹੋ ਕੇ 13 ਅਕਤੂਬਰ ਤੱਕ ਸਾਡੀ ਰਾਮ ਲੀਲਾ ਦਾ ਮੰਚ ਹੈ ਜੋ ਇੱਥੇ ਸਟੇਜ ਤੇ ਕੀਤਾ ਜਾਏਗਾ ਪੁਲਿਸ ਸਟੇਸ਼ਨ ਦੇ ਕੋਲ ਧੰਨਵਾਦ ਸ਼ਿਆਪਤੀ रामचंद्र ਸ਼੍ਰੀ ਰਾਮੀਲਾ ਡਰਾਮੈਟਿਕ ਕਲੱਬ ਖਰੜ ਦੀ ਤਰਫੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਰਾਮੀਲਾ ਦਾ ਮੰਚਨ 1 ਅਕਤੂਬਰ 2024 ਤੋਂ ਸ਼ੁਰੂ ਕਰਕੇ 13 ਅਕਤੂਬਰ 2024 ਤੱਕ ਕੀਤਾ ਜਾਵੇਗਾ ਇਸ ਦੇ ਵਿੱਚ ਤੁਹਾਨੂੰ ਵਧੀਆ ਤੋਂ ਵਧੀਆ ਜਿਹੜੇ ਪਾਰਟ ਹੈ ਜਿਹੜੇ ਭਗਵਾਨ ਸ਼੍ਰੀ ਰਾਮ ਨਾਲ ਜੁੜੇ ਹੋਏ ਪਾਰਟ ਹੈ ਉਹ ਦਿਖਾ ਦਿਖਾਏ ਜਾਣਗੇ ਇਸ ਸਟੇਜ ਤੇ ਸ਼੍ਰੀ ਰਾਮੀਲਾ ਡਰਾਮੈਟਿਕ ਕਲੱਬ ਹਰ ਸਾਲ ਬੜੇ ਹੀ ਉਤਸ਼ਾਹ ਨਾਲ ਕਲਾਕਾਰ ਜਿਹੜੇ ਉਹਦੇ ਬੜੇ ਹੀ ਉਤਸ਼ਾਹ ਨਾਲ ਕੰਮ ਕਰਦੇ ਆ ਬੜੇ ਜੋਗੋ ਸ਼ੌਕ ਨਾਲ ਕੰਮ ਕਰਦੇ ਆ ਤੇ ਇਸ ਇਸ ਜਿਹੜੀ ਰਾਮ ਮਿਲਾ ਦਾ ਲਾਈਵ ਪ੍ਰੋਗਰਾਮ ਹੈ ਲਾਈਵ ਟੈਲੀਕਾਸ ਤੁਹਾਨੂੰ ਦਿਖਾਇਆ ਜਾਵੇਗਾ ਕਈ ਚੈਨਲਾਂ ਤੇ ਦਿਖਾਇਆ ਜਾਵੇਗਾ @news public update ਤੇ ਵੀ ਤੁਹਾਨੂੰ ਇਸ ਦਾ ਲਾਈਵ ਪ੍ਰੋਗਰਾਮ ਦਿਖਾਇਆ ਜਾਵੇਗਾ ਅਤੇ ਹੋਰ ਵੀ ਕਈ ਚੈਨਲਾਂ ਤੇ ਇਸ ਨੂੰ ਤੁਸੀਂ ਲਾਈਵ ਦੇਖੋਗੇ ਜਿਹੜੀ ਛਿੜੀ ਸਾਡੀ ਸ਼੍ਰੀ ਡਰਾਮੇਟਿਕ ਕਲੱਬ ਹੈ ਇਹ ਸ਼੍ਰੀ ਰਾਮ ਮਿਲਾ ਡਰਾਮੇਟਿਕ ਕਲੱਬ ਹੈ ਇਹ ਕਾਫੀ ਸਾਲਾਂ ਤੋਂ ਸ਼ਹਿਰ ਦੀ ਸੇਵਾ ਕਰਦਾ ਆ ਰਿਹਾ ਹੈ ਸਾਰੇ ਸ਼ਹਿਰ ਨਿਵਾਸੀਆਂ ਨੂੰ ਨਵੇਦਨ ਹੈ ਕਿ ਵਰਤਕ ਕੇ ਇਸ ਸ਼੍ਰੀ ਰਾਮ ਮਿਲਾ ਡਰਾਮੈਟਿਕ ਕਲੱਬ ਦੇ ਸਟੇਜ ਤੇ ਪਹੁੰਚੋ ਤਾਂ ਜੋ ਤੁਹਾਡੇ ਸਹਿਯੋਗ ਨਾਲ ਜਿਹੜੀ ਰਾਮ ਮਿਲਾ ਚੱਲ ਰਹੀ ਹੈ ਇਹ ਅੱਗੇ ਵੀ ਚੱਲਦੀ ਰਹੇ ਧੰਨਵਾਦ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ